ਮਾਛੀਵਾੜੇ ਚ ਲੱਗ ਗਿਆ ਲੋਹੜੀ ਸੇਲ ਧਮਾਕਾ, ਕੱਪੜੇ ਤੇ ਅੱਧੇ ਰੇਟ ਤੇ ਮਿਲਨੇ ਆ, ਨਾਲ ਮਿਲੇਗਾ ਅਟੈਚੀ ਫ੍ਰੀ।
ਭਾਜੀ, ਅਟੈਚੀ ਦੇ ਨਾਲ LCD ਵੀ ਫ੍ਰੀ। ਆ ਦੇਖੋ ਜੀ, 5 ਮੀਟਰ ਕਢਾਈ ਵਾਲਾ ਸੂਟ, ਪੂਰਾ ਫਰੰਟ ਕੱਢਿਆ, ਨਾਲ ਹੋਊਗੀ ਚੁੰਨੀ ਪ੍ਰਿੰਟਡ, ਸਿਰਫ 200 ਰੁਪਏ 'ਚ ਜੀ। ਆਹ ਦੇਖੋ, 5 ਮੀਟਰ ਆਲ ਓਵਰ ਸੂਟ ਜੀ, ਨਾਲ ਹੋਊਗੀ ਸ਼ਾਲ 2.5 ਮੀਟਰ ਦੀ, ਰੇਟ ਵੀ ਸਿਰਫ 250 ਰੁਪਏ ਜੀ। ਆਹ ਦੇਖੋ ਅਗਲਾ item, 5 metre all over suit crepe ਦਾ, ਪੂਰਾ ਫਰੰਟ ਜਾਲ ਕੱਢਿਆ ਹੋਇਆ, ਨਾਲ ਹੋਊਗੀ ਚੁੰਨੀ 2.5 ਮੀਟਰ ਦੀ, ਰੇਟ ਸਿਰਫ 295 ਰੁਪਏ ਜੀ।
ਇਹ ਭਾਈ ਕੀ ਚੱਕਰ, ਕਿੱਡੇ ਸਸਤੇ ਕਿਉਂ ਆ?
ਭਾਜੀ, ਇਹ ਲੱਗਿਆ ਲੋਹੜੀ ਸੇਲ ਮੇਲਾ, ਚੱਲਣਾ 20 ਤਰੀਕ ਤੱਕ ਆਪਣੇ ਕੋਲ ਜੀ। ਹਰ ਸੂਟ ਤੇ 50% ਤੋਂ 60% ਡਿਸਕਾਊਂਟ ਆਪਣੇ ਕੋਲ ਜੀ। ਇੰਨਾ ਹੀ ਨਹੀਂ, ਆਹ ਦੇਖੋ, 5 metre all over muslin cotton ਦਾ ਸੂਟ, ਨਾਲ ਹੋਊਗੀ ਚੁੰਨੀ ਪੂਰੀ ਭਾਰੀ ਜੀ।
ਹਾਂ,
ਇਹ ਤੁਹਾਨੂੰ ਦਵਾਂਗੇ ਸਿਰਫ ਸਿਰਫ 495 ਰੁਪਏ ਦਾ ਭਾਜੀ। ਆਹ ਦੇਖੋ ਅਗਲੀ ਆਈਟਮ ਜੀ, 5 ਮੀਟਰ ਪਿਓਰ ਕਰੇਪ ਦਾ ਸੂਟ, ਪੂਰਾ ਹੈਵੀ ਜਾਲ ਕੱਢਿਆ ਹੋਇਆ, ਨਾਲ ਹੋਊਗੀ ਚੁੰਨੀ ਵਰਕ ਵਾਲੀ। ਸੂਟ ਦਾ ਕੰਮ ਦਿਖਾਓ ਜੀ, ਕਿੰਨਾ ਸੋਹਣਾ ਪੂਰਾ ਵਰਕ ਕੀਤਾ ਜਾਲ ਪੂਰਾ ਹੈਵੀ।
ਅੱਛਾ, ਸਾਰਾ ਜਾਲ ਕੱਢਿਆ ਗੋਲਡਨ ਵਰਕ ਨਾਲ ਨਾ।
ਬਿਲਕੁਲ ਜੀ, ਘੇਰੇ ਦੇ ਕੰਮ, ਪੂਰੇ ਫਰੰਟ ਦੇ ਕੰਮ, ਨਾਲ ਹੋਊਗੀ ਚੁੰਨੀ 2.5 ਮੀਟਰ ਦੀ।
ਹਾਂ ਹਾਂ,
ਸੂਟ ਬਾਜ਼ਾਰ ਵਾਲੇ 1295, ਇਸ ਦੇ 595 ਰੁਪਏ ਜੀ।
ਤੇ ਭਾਈ ਇਹ ਚ ਰੰਗ ਵਗੈਰਾ ਵੀ ਹੋਰ ਮਿਲ ਜੂਗੇ?
ਰੰਗ ਵੀ ਜਿੰਨੇ ਮਰਜ਼ੀ ਲਓ, ਜਿੰਨੇ ਮਰਜ਼ੀ ਲਓ ਰੰਗ, ਸਿਰਫ ਸਿਰਫ 595 ਰੁਪਏ ਜੀ।
ਹਾਂ ਹਾਂ
ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲੈ ਜਾਓ 400 ਬਿਲਕੁਲ ਫ੍ਰੀ ਜੀ। ਜਿਹੜੇ ਬੰਦੇ ਨੇ ਵੀਡੀਓ ਵੱਧ ਸ਼ੇਅਰ ਕਰਨੇ, ਕਰਨੇ ਸ਼ੇਅਰ ਟੂ ਗਰੁੱਪ, ਤੇ ਸਾਨੂੰ ਕਰਨੇ ਚੰਗੇ ਚੰਗੇ ਕਮੈਂਟ, ਉਹਨਾਂ ਨੂੰ 400 ਦੇਵਾਂਗੇ ਬਿਲਕੁਲ ਫ੍ਰੀ ਜੀ। ਆ ਦੇਖੋ ਜੀ ਅਗਲਾ ਡਿਜ਼ਾਈਨ ਇੱਕ ਹੋਰ ਜੀ, 5 metre all over muslin cotton ਦਾ ਸੂਟ ਜੀ, ਨਾਲ ਹੋਊਗੀ ਚੁੰਨੀ 2.5 ਮੀਟਰ ਦੀ, ਰੰਗ ਆਣਗੇ 4 ਜੀ।
ਹਾਂ ਹਾਂ,
ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਕਢਾਈ ਦਿਖਾਓ ਪੂਰੀ ਬਰੀਕੀ ਨਾਲ ਜੀ, ਪੂਰਾ ਜਾਲ ਪ੍ਰਿੰਟ ਕੱਢਿਆ ਹੋਇਆ।
ਬਿਲਕੁਲ ਜੀ।
ਸੂਟ ਦਾ ਰੇਟ ਸਿਰਫ 595 ਰੁਪਏ ਜੀ।
ਭਾਜੀ ਇੱਕ ਮਿੰਟ ਯਾਰ, ਸਾਰਾ ਹੈਂਡ ਵਰਕ ਕੀਤਾ, ਦੇਖ ਲਓ ਕਿਤੇ ਗਲਤੀ ਤੇ ਨਹੀਂ ਲੱਗਦੀ ਰੇਟ ਦੀ।
ਵੀਰੇ ਸੇਲ ਮੇਲਾ ਚੱਲ ਰਿਹਾ, ਸੇਲ ਮੇਲਾ, ਲੋਹੜੀ ਸੇਲ ਧਮਾਕਾ ਚੱਲ ਰਿਹਾ, ਧਮਾਕੇ ਹੀ ਧਮਾਕੇ ਕਰਨੇ ਆਪਾਂ। ਰੰਗ ਆਣਗੇ 4, ਰੇਟ ਸਿਰਫ 595 ਜੀ। ਆਹ ਦੇਖੋ ਅਗਲੀ ਆਈਟਮ ਹੋਰ ਜੀ, ਵਾਈਟ ਕਢਾਈ ਵਾਲੇ ਸੂਟ।
ਹਾਂ ਹਾਂ,
ਇਹ ਸੂਟ ਬਾਜ਼ਾਰ 'ਚ ਵੇਚਦੇ 1500 1600, ਅਸੀਂ ਲਾਏ ਸੇਲ ਮੇਲੇ ਸਿਰਫ ਸਿਰਫ 795 ਦਾ ਜੀ।
ਬਿਲਕੁਲ,
ਹੁਣ ਤੁਹਾਨੂੰ ਭੱਜ ਦੇ ਰਹੇ ਆ 595 ਰੁਪਏ ਦਾ ਜੀ।
ਕੀ ਬਾਤ ਹੈ ਭਾਜੀ। ਇੱਕ ਮਿੰਟ ਯਾਰ, ਇਹ ਮੇਰੇ ਹਿਸਾਬ ਨਾਲ ਆ ਪਹੁੰਚਾ ਵਰਕ ਆ ਗਿਆ ਨਾ ਜੀ।
ਪਹੁੰਚਾ ਵਰਕ ਵੀਰੇ, ਨਾਲ ਦੇਖੋ ਘੇਰੇ ਦਾ ਕੰਮ ਕਿੰਨਾ ਸੋਹਣਾ ਕੀਤਾ ਹੋਇਆ, ਬੁਟੀਕ ਦਾ ਸੂਟ ਤੇ ਅਸੀਂ ਸੇਲ ਮੇਲੇ 795 ਵੇਚਿਆ ਸੀ, ਹੁਣ ਅਸੀਂ ਤੁਹਾਨੂੰ ਇਕੱਠਾ ਮਾਲ ਚੱਕਿਆ, ਹੋਰ ਸਸਤਾ ਕਰਤਾ ਭਾਜੀ, ਸਿਰਫ ਸਿਰਫ 595 ਰੁਪਏ ਜੀ।
ਹਾਂ ਹਾਂ, ਕੀ ਬਾਤ ਹੈ।
ਜਿੰਨੇ ਮਰਜ਼ੀ ਲਓ ਰੰਗ, ਜਿੰਨੇ ਮਰਜ਼ੀ ਲਓ ਡਿਜ਼ਾਈਨ ਜੀ। ਆਹ ਦੇਖੋ ਜੀ ਅਗਲਾ ਸੂਟ ਜੀ, ਪਿਓਰ ਕਰੇਪ ਦਾ ਸੂਟ ਆਊਗਾ ਜੀ, ਬਹੁਤ ਸੋਹਣਾ ਨੈਕ ਤੇ ਕੰਮ ਕੀਤਾ ਹੋਇਆ ਤੇ ਨਾਲ ਕੀਤਾ ਘੇਰੇ ਦਾ ਕੰਮ, ਨਾਲ ਆਊਗਾ ਬਾਜੂ ਵਰਕ ਜੀ,
ਹਾਂ ਹਾਂ, ਅੱਛਾ, ਬਾਜੂ ਵਰਕ ਵੀ ਹੈ, ਸੇਮ ਗੋਲਡਨ ਭਰਿਆ ਕੱਢਿਆ ਹੈ ਨਾ
ਨਾਲ ਦੁਪੱਟਾ ਵਰਕ ਵੀ ਭਾਜੀ, ਦੁਪੱਟਾ ਵਰਕ ਵੀ।
ਜੀ। ਜੀ ਜੀ
ਰੇਟ ਭਾਜੀ ਦੀ ਸੋਚ ਕੇ ਹੈਰਾਨ ਹੋ ਜਾਓਗੇ, ਸਿਰਫ ਸਿਰਫ 595 ਰੁਪਏ ਭਾਜੀ।
ਭਾਜੀ ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਲੱਗਦਾ ਤੁਸੀਂ ਜਾਂ ਤਾਂ ਮਾਲ ਨਹੀਂ ਦੇਣਾ ਜਾਂ ਤੁਹਾਨੂੰ ਕੋਈ ਗਲਤੀ ਲੱਗਦੀ ਪਈ ਹੈ।
ਵੀਰ ਜੀ ਕੋਈ ਗਲਤੀ ਨਹੀਂ ਲੱਗ ਰਹੀ ਹੈ, ਸੇਲ ਮੇਲਾ ਚੱਲ ਰਿਹਾ, ਜਲਦੀ ਜਲਦੀ ਦੁਕਾਨ ਤੇ ਆ ਜਾ, ਚੱਕੋ ਸੇਲ ਮੇਲੇ ਦਾ ਫਾਇਦਾ ਜੀ।
ਤੇ ਭਾਜੀ ਮੈਨੂੰ ਇੱਕ ਗੱਲ ਦੱਸੋ, ਆ ਅਟੈਚੀ ਵਾਲੀ ਤੇ LED ਵਾਲੀ ਕਿਹੜੀ ਸਕੀਮ ਹੈਗੀ ਆ, ਉਹ ਵੀ ਦੱਸੋ ਮਾੜੀ ਜੀ।
ਜਿਹੜਾ ਬੰਦਾ ਭਾਈ ਸਾਡੇ ਕੋਲ ਲਊਗਾ ਵਰੀ ਦੇ ਕੱਪੜੇ, 15 ਤੋਂ 20 ਦੇ ਕੱਪੜੇ ਲਊਗਾ, ਹੁਣ ਦਵਾਂ ਅਟੈਚੀ ਬਿਲਕੁਲ ਫ੍ਰੀ, ਹਰ ਗਾਹਕ ਨੂੰ ਮਿਲਣਾ ਭਾਜੀ, ਕੋਈ ਵੀ ਲੈ ਜਾਵੇ।
ਹਾਂ ਹਾਂ, ਅੱਛਾ, ਇਹ ਹਰ ਗਾਹਕ ਨੂੰ ਮਿਲਣਾ ਹੈ।
ਤੇ ਜਿਹੜੀ ਹੁੰਦੀ ਹੈਗੀ LCD ਦੀ ਭਾਜੀ, ਇਹ ਆਪਾਂ ਕੱਢਣ ਜਾ ਰਹੇ ਹਾਂ 31 ਜਨਵਰੀ ਡਰਾਅ ਜੀ।
ਹਾਂ ਹਾਂ,
ਸਾਡੇ ਕੋਲ ਸਿਰਫ ਸਿਰਫ 1000 ਰੁਪਏ ਸ਼ਾਪਿੰਗ ਕਰੋ, ਤੁਹਾਨੂੰ ਦਵਾਂ ਕੂਪਨ ਬਿਲਕੁਲ ਫ੍ਰੀ ਜੀ।
ਮਤਲਬ ਜੇ ਕਿਸੇ ਨੇ 5000 ਦੀ ਸ਼ਾਪਿੰਗ ਕਰ ਲਈ, ਮਤਲਬ ਕੀ ਬਾਤ ਹੈ।
ਵੀਰੇ 5 ਕੂਪਨ ਬਿਲਕੁਲ ਫ੍ਰੀ ਦਵਾਂਗੇ, ਉਹਦੇ ਚਾਂਸ 5 ਗੁਣਾ ਹੋ ਗਏ ਜਿੱਤਣ ਦੇ। ਇਕੱਲੀ LCD ਨਹੀਂ, 20 ਇਨਾਮ ਹੋਰ ਵੀ ਨੇ, ਟੋਟਲ 21 ਇਨਾਮ ਦੇਵਾਂਗੇ ਆਪਾਂ।
ਅੱਛਾ,
ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, 5 ਮੀਟਰ ਆਲ ਓਵਰ ਸ਼ਿਮਰ ਦਾ ਸੂਟ, ਪੂਰਾ ਜਾਲ ਕੱਢਿਆ ਹੈ ਭਾਜੀ, ਨਾਲ ਆਊਗਾ ਚੁੰਨੀ 2.5 ਮੀਟਰ ਦੀ ਜੀ।
ਹਾਂ,
ਇਹ ਭਾਜੀ ਸੂਟ ਤੇ ਵਿਕਦਾ ਬਾਜ਼ਾਰ 'ਚ 1795 ਰੁਪਏ ਜੀ, ਤੇ ਅਸੀਂ ਦਵਾਂਗੇ ਸਿਰਫ ਸਿਰਫ 800 ਤੇ 95 ਰੁਪਏ ਭਾਜੀ।
ਭਾਜੀ ਇੱਕ ਮਿੰਟ ਯਾਰ, ਇਹ 300 400 500 ਤੱਕ ਦੁਪੱਟਾ ਦੁਪੱਟੇ ਕਲਰ ਲੱਗਾ ਨਾਲ।
ਚਲੋ ਭਾਜੀ, ਫਿਰ ਇਹ ਕਰ ਦਵਾਂਗੇ 795 ਦਾ ਭਾਜੀ, 795 ਕਰਦੇ ਭਾਜੀ।
ਅੱਛਾ, 795 ਕਰਤਾ, ਕੀ ਬਾਤ ਹੈ ਜੀ।
ਆ ਚੱਕੋ ਜੀ, ਅਸੀਂ ਕਹਿੰਦੇ ਚੁੰਨੀ ਲੱਗੀ ਜਾਂਦੀ ਵਾਲੀ ਤੇ ਚੱਕੋ 795 ਭਾਜੀ।
ਹਾਂ, ਵਾਹ ਜੀ।
ਰੰਗ ਦਵਾਂਗੇ 4, ਚੁੰਨੀ ਆਊਗੀ ਪੂਰੀ ਭਾਰੀ ਤੇ ਜਿੰਨੇ ਮਰਜ਼ੀ ਪੀਸ ਲੈ ਲਓ, ਇੱਕ ਦੋ ਪੀਸ ਸੂਟ ਨਹੀਂ, ਚਾਹੇ ਲੈ ਲਓ 100 ਪੀਸ ਚਾਹੇ 200 ਪੀਸ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ।
ਜੀ ਜੀ, ਵਾਹ ਜੀ ਵਾਹ।
ਬਾਜ਼ਾਰ ਦੇ ਰੇਟ 1695, ਸਾਡੇ ਕੋਲ ਸਿਰਫ ਸਿਰਫ 795 ਭਾਜੀ। ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, ਬਹੁਤ ਸੋਹਣੇ 5 ਮਿੰਟ ਸੂਟ ਕੱਢੇ, ਨਾਲ ਕੀਤਾ ਗੋਟੇ ਪੱਤੇ ਕੰਮ ਜੀ ਭਾਜੀ।
ਹਾਂ ਹਾਂ,
ਇਹ ਪੱਫ ਵਰਕ ਲੋਕੀ ਜੇ ਕਰਾਨ ਚੱਲਦੀ ਹੈ ਤਾਂ ਲੋਕੀ 12-1200 ਕਢਾਈ ਮੰਗ ਲੈਂਦੇ ਆ ਭਾਜੀ।
ਬਿਲਕੁਲ, ਮਤਲਬ ਕੱਲਾ ਵਰਕ ਦਾ ਖਰਚਾ ਆਉਂਦਾ ਇਹਨਾਂ।
ਬਿਲਕੁਲ ਬਿਲਕੁਲ, ਸੂਟ ਬਾਜ਼ਾਰ 'ਚ ਵਿਕਦਾ 1595, 1795, ਨਾਲ ਆਊਗੀ ਚੁੰਨੀ 2.5 ਮੀਟਰ ਦੀ।
ਹਾਂ ਹਾਂ, ਖੁੱਲਾ ਡੁੱਲਾ ਦੁਪੱਟਾ ਆਏਗਾ ਨਾ ਨਾਲ,
ਬਿਲਕੁਲ ਜੀ ਬਿਲਕੁਲ ਭਾਜੀ, ਰੇਟ ਸਿਰਫ ਸਿਰਫ 795 ਰੁਪਏ ਭਾਜੀ।
ਮਤਲਬ ਜਿੰਨਾ ਉੱਤੇ ਵਰਕ ਕੀਤਾ ਉਸ ਤੋਂ ਵੀ ਘੱਟ ਚ ਸੂਟ ਦੇ ਦੇਣਾ।
ਬਿਲਕੁਲ ਬਿਲਕੁਲ ਭਾਜੀ, ਬਾਜ਼ਾਰ ਦੇ ਰੇਟ 1795, ਮਾਣੇ ਦੀ ਹੱਟੀ ਦੇ ਸੂਟ ਦਾ ਰੇਟ ਸਿਰਫ ਸਿਰਫ 795 ਜੀ।
ਹਾਂ, ਤੇ ਭਾਜੀ ਇਸ ਮਾਲ ਮੂਲ ਪਿਆ, ਇਹ ਨਾ ਹੋਵੇ ਤੁਸੀਂ 2-4 ਪੀਸ ਚੁੱਕਦੇ।
ਭਾਜੀ ਕਿੰਨੇ ਸੂਟ ਲਓਗੇ? 100 ਪੀਸ ਮੇਰੇ ਕੋਲ ਇਸ ਟਾਈਮ ਅਵੇਲੇਬਲ ਹੈ, ਬਾਕੀ ਔਨ ਆਰਡਰ ਚਾਹੇ ਤਾਂ 500 ਪੀਸ ਮੰਗਵਾ ਲਓ, ਜੋ ਕਹੋਗੇ ਸਭ ਦਵਾਂਗੇ ਭਾਜੀ।
ਕੀ ਬਾਤ ਹੈ ਜੀ, ਡਨ ਜੀ।
ਆ ਲਓ, ਆ ਦੇਖੋ ਅਗਲੀ ਆਈਟਮ ਦੇਖੋ ਜੀ।
ਹਾਂ ਹਾਂ,
ਲੋ 5 metre all over heavy suit, ਦੇਖੋ ਕਿੰਨਾ ਸੋਹਣਾ ਕੰਮ ਕੀਤਾ ਸੂਟ ਤੇ, ਪੂਰਾ 5 ਮੀਟਰ ਕੱਪੜਾ, ਨਾਲ ਬਾਜੂ ਕਢਾਈ ਭਾਜੀ।
ਜੀ ਜੀ, ਬਿਲਕੁਲ ਜੀ। ਹਾਂ ਹਾਂ, ਮਤਲਬ ਜਗਮਗ ਕਰਦਾ ਪੂਰਾ।
ਆ ਫਰੰਟ ਵੀ ਦਿਖਾ ਦਿਓ, ਪੂਰਾ ਹੈਵੀ ਜਗਮਗ ਕਰਦਾ, ਨਾਲ ਬਾਜੂ ਵੀ ਹੈਵੀ ਤੇ ਨਾਲ ਚੁੰਨੀ ਵੀ ਹੈਵੀ, ਪਰ ਰੇਟ ਨਹੀਂ ਹੈਵੀ।
ਹਾਂ, ਕੀ ਬਾਤ ਹੈ। ਇਹ ਮਤਲਬ ਇਹ 'ਚ ਵੀ ਧਮਾਕਾ,
ਇਹ 'ਚ ਵੀ ਧਮਾਕਾ ਭਾਜੀ, ਸਿਰਫ ਔਰ ਸਿਰਫ 895 ਰੁਪਏ ਭਾਜੀ।
ਕੀ ਬਾਤ ਹੈ ਯਾਰ। ਭਾਜੀ ਮੈਂ ਵਾਕਈ ਹੈਰਾਨ ਹੋ ਗਿਆ, ਮਤਲਬ ਐਡੀ ਜ਼ਬਰਦਸਤ ਸਫਾਈਆਂ ਵਰਕ ਦੀਆਂ ਤੇ ਰੇਟ ਕੁਛ ਵੀ ਨਹੀਂ।
5 ਮੀਟਰ ਆਲ ਓਵਰ ਕੱਪੜਾ ਜੀ। ਭਾਜੀ ਰੇਟ ਕੁਛ ਵੀ ਨਹੀਂ, 5 ਮੀਟਰ ਆਲ ਓਵਰ ਸਿਲਕ ਦਾ ਸੂਟ ਹੈ ਜੀ ਇਹ।
ਜੀ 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 ਜੀ, ਅੱਛਾ ਡਿਜ਼ਾਈਨ ਵੀ ਅਲੱਗ ਮਿਲ ਜਾਏਗਾ ਇਹਦਾ,
ਡਿਜ਼ਾਈਨ ਵਿੱਚ ਦੋ ਹੈਗੇ ਨੇ ਜੀ, ਪੀਸ ਜਿੰਨੇ ਮਰਜ਼ੀ ਲੈ ਲਿਓ, ਡਿਜ਼ਾਈਨ ਵੀ ਅਲੱਗ ਮਿਲ ਜੂਗਾ ਭਾਜੀ, ਰੇਟ ਪਰ ਅਲੱਗ ਨਹੀਂ ਮਿਲਣਾ, ਰੇਟ ਉਹੀ ਉਹੀ, ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਰੇਟ ਸਿਰਫ ਸਿਰਫ 895 ਰੁਪਏ ਭਾਜੀ।
ਰੇਟ ਉਹੀ ਤੇ ਰੰਗ ਵੀ ਆਣਗੇ ਸਾਰੇ ਚਾਰ ਚਾਰ। ਵਾਹ ਜੀ।
ਆਹ ਦੇਖੋ ਇਸ ਤੋਂ ਸੂਟ ਆ ਵਰੀਆਂ ਵਾਲੇ, ਪੂਰਾ ਹੈਵੀ ਬ੍ਰਾਈਡਲ ਸੂਟ ਜੀ, ਬ੍ਰਾਈਡਲ ਸੂਟ।
ਇਹ ਭਾਜੀ ਇਹ ਕੱਪੜਾ ਨਵਾਂ ਜਿਹਾ ਕੋਈ ਯਾਰ।
ਇਹ ਭਾਜੀ ਨਵਾਂ ਕੱਪੜਾ ਆਇਆ, ਬਰਬਰੀ ਕੱਪੜਾ ਹੈ ਨਵਾਂ।
ਹਾਂ ਹਾਂ, ਵਾਹ ਜੀ।
ਆਹ ਦੇਖੋ ਚੁੰਨੀ ਕਿੱਡੀ ਸੋਹਣੀ ਨਾਲ ਹੈਵੀ ਆਈ ਆ।
ਜੀ ਜੀ,
ਇਹ ਸੂਟ ਬਾਜ਼ਾਰ 'ਚ ਵਿਕਦਾ ਸੀ 1995, ਅਸੀਂ ਸੇਲ ਮੇਲੇ ਰੇਟ ਕੱਢਿਆ 995 ਭਾਜੀ।
ਹਾਂ ਹਾਂ। ਭਾਜੀ ਇੱਕ ਮਿੰਟ ਯਾਰ, ਮਤਲਬ ਜਿਸ ਮਟੀਰੀਅਲ ਦਾ ਸੂਟ ਆ ਉਸੇ ਮਟੀਰੀਅਲ ਦੀ ਚੁੰਨੀ ਨਾਲ।
ਬਿਲਕੁਲ ਭਾਜੀ, 2.5 ਮੀਟਰ ਦੀ ਚੁੰਨੀ ਆਊਗੀ ਨਾਲ, ਪੂਰੀ ਫੁੱਲ ਹੈਵੀ, ਪੂਰਾ ਹੈਵੀ ਜਾਲ ਸੂਟ ਜੀ।
ਜੀ ਜੀ, ਬਿਲਕੁਲ ਜੀ।
ਰੰਗ ਆਣਗੇ 4, ਡਿਜ਼ਾਈਨ ਆਣਗੇ 8, ਪੀਸ ਚਾਹੇ ਲੈ ਲਿਓ 100।
100,
ਬਾਜ਼ਾਰ ਦੇ ਰੇਟ 1995, ਮਾਣੇ ਦੇ ਰੇਟ 995 ਭਾਜੀ, 995।
ਕੀ ਬਾਤ ਹੈ ਜੀ।
ਹੁਣ ਦੇਖੋ ਪਿਓਰ ਕਰੇਬ ਜੀ, ਬਰਬਰੀ ਵੀ ਦੇਖ ਲਈ, ਹੁਣ ਪਿਓਰ ਕਰੇਬ ਦੇਖੋ ਭਾਜੀ।
ਹਾਂ ਹਾਂ, ਬਿਲਕੁਲ
5 ਮੀਟਰ ਪਿਓਰ ਨੈਚੁਰਲ ਕਰੇਬ, ਨਾਲ 2.5 ਮੀਟਰ ਚਨੌਨ ਦੀ ਚੁੰਨੀ।
ਜੀ ਜੀ,
ਬਾਜ਼ਾਰ ਦਾ ਰੇਟ ਹੈਂਡ ਵਾਲਾ ਸੂਟ ਦਾ 2295 ਰੁਪਏ, ਸਾਡੀ ਦੁਕਾਨ ਤੇ ਸੂਟ ਦਾ ਸੇਲ ਮੇਲੇ ਰੇਟ ਹੈਗਾ ਸਿਰਫ ਸਿਰਫ 995 ਰੁਪਏ।
ਬਿਲਕੁਲ। ਮਤਲਬ ਜਿੰਨੇ ਜਿੰਨੇ ਦਾ ਵਰਕ ਆ ਉਹ ਚ ਪੂਰਾ ਸੂਟ ਕੱਢਿਆ ਦੇ ਦੇਣਾ।
ਭਾਜੀ ਉਹਨੇ ਦਾ ਕੀ, ਜਿੰਨੇ ਦਾ ਕੱਪੜਾ ਵੀ ਹੈ ਨਹੀਂ ਉਹਨੇ ਸੂਟ ਦੇਣਾ ਆਪਾਂ। 5 ਮੀਟਰ ਪਿਓਰ ਨੈਚੁਰਲ ਕਰੇਬ ਦਾ ਕੱਪੜੇ ਦਾ ਰੇਟ ਹੈ 1100 ਰੁਪਏ, ਕੱਲਾ ਪਲੇਨ ਕੱਪੜਾ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਸੂਟ ਸਿਰਫ 995 ਭਾਜੀ।
ਵਾਹ ਜੀ। ਹਾਂ ਹਾਂ, ਜੀ ਜੀ, ਕੀ ਬਾਤ ਹੈ ਜੀ।
ਤਾਂ ਦੇਖੋ ਇਸ ਤੋਂ ਬਿਨਾਂ ਆਹ ਦੇਖੋ, ਆਹ ਲੋ ਸ਼ਿਮਰ ਜੀ, ਸ਼ਿਮਰ ਸ਼ਾਈਨਰ ਪੂਰੀ ਹੈ ਦੇਖੋ
ਅੱਛਾ ਇਹ ਭਾਜੀ ਯਾਰ ਵਰਕ ਕਿੰਨਾ ਸੋਹਣਾ ਯਾਰ।
ਭਾਜੀ, ਵਰਕ ਵੀ ਸੋਹਣਾ ਸੂਟ ਦਾ, ਚੁੰਨੀ ਵੀ ਸੋਹਣੀ ਆ, ਸਾਰਾ ਹੈਂਡ ਵਰਕ ਕੀਤਾ ਸੂਟ ਤੇ।
ਬਿਲਕੁਲ,
ਪੂਰਾ 5 ਮੀਟਰ ਸੂਟ ਆਲ ਓਵਰ ਆਊਗਾ, ਨਾਲ ਆਊਗੀ ਬਾਜੂ ਵਰਕ ਜੀ, ਕੋਈ ਚੋਰ ਕੰਮ ਨਹੀਂਗਾ, ਪੂਰੀ ਬਾਜੂ ਵਰਕ ਨਾਲ ਪੂਰਾ ਹੈਵੀ ਪੂਰਾ ਵਰਕ ਜੀ।
ਹਾਂ, ਬਿਲਕੁਲ, ਹਾਂ ਹਾਂ,
5 ਮੀਟਰ ਸੂਟ ਆਲ ਓਵਰ, ਚੁੰਨੀ ਵੀ ਨਾਲ 2.5 ਮੀਟਰ ਦੀ, ਚੁੰਨੀ ਤੇ ਫੋਰ ਸਾਈਡ ਵਰਕ ਜੀ।
ਬਿਲਕੁਲ ਜੀ।
ਰੰਗ ਵੀ ਆਣਗੇ ਚਾਰ। ਬਾਜ਼ਾਰ ਦੇ ਰੇਟ 1995, ਸਾਡੀ ਦੁਕਾਨ ਤੇ ਇਹਦਾ ਰੇਟ ਸਿਰਫ ਸਿਰਫ 995 ਭਾਜੀ।
ਮਤਲਬ ਸਾਰਿਆਂ ਤੋਂ ਅੱਧੇ ਰੇਟ ਦੇਣੇ ਆਪਾਂ ਜਿੰਨੇ ਵੀ ਸੂਟ ਆ।
ਭਾਜੀ ਜ਼ਿਆਦਾਤਰ ਸੂਟ ਅੱਧੇ ਰੇਟ ਤੇ, ਕਈ ਸੂਟ ਅੱਧੇ ਰੇਟ ਤੋਂ ਵੀ ਘੱਟ ਭਾਜੀ।
ਹਾਂ ਹਾਂ, ਮਤਲਬ 60% ਤੇ ਵੀ ਹੈਗੇ ਕਈ।
ਬਿਲਕੁਲ ਬਿਲਕੁਲ, ਕਈ ਆਈਟਮਾਂ 60% ਤੇ ਵੀ ਨੇ, ਸਾਰੀ ਦੁਕਾਨ 50% ਫਲੈਟ ਆਫ ਆ ਜੀ। ਆ ਲਓ, ਆਹ ਦੇਖੋ ਸੂਟ, ਸਿਰਫ ਬੁਟੀਕ ਦਾ ਸੂਟ ਜੀ, ਨਾਲ ਫੋਟੋ ਵਾਲਾ ਪੀਸ।
ਜੀ ਜੀ ਜੀ। ਅੱਛਾ, ਇਹ ਆ ਗਿਆ। ਅੱਛਾ, ਬੁਟੀਕ ਵਾਲੇ ਫੋਟੋ ਵਾਲੇ ਪੀਸ ਆ ਗਏ ਨਾ।
ਬਿਲਕੁਲ ਬਿਲਕੁਲ ਜੀ, ਸਲਵਾਰਾਂ ਕੱਢੀਆਂ, ਬਾਜੂ ਕੱਢੀ ਵਾਲੇ ਸੂਟ ਨੇ।
ਹਾਂ ਹਾਂ
ਇਹ ਸੂਟ ਬਾਜ਼ਾਰ 'ਚ ਵਿਕਦਾ ਵਾ 1995, 1795, ਸਾਨੂੰ ਕੋਈ ਮਤਲਬ ਨਹੀਂ ਵੀਰੇ।
ਹਾਂ ਹਾਂ।
ਸਾਡੇ ਕੋਲ ਮਿਲਣਾ ਸਿਰਫ ਸਿਰਫ 695 ਭਾਜੀ।
ਇੱਕ ਭਾਜੀ 695, ਇੰਸਟਾਗ੍ਰਾਮ ਫੇਸਬੁੱਕ ਤੇ ਭਾਜੀ 2000 2200 ਲੋਕੀ ਵੇਚਦੇ ਆ।
ਬਿਲਕੁਲ, ਜਿੰਨੇ ਮਰਜ਼ੀ। ਉਹ ਵੀਰੇ, ਉਹ ਲੋਕੀ ਪਤਾ ਨਹੀਂ ਕੌਣ ਨੇ ਜਿਹੜੇ ਲੁੱਟਦੇ ਨੇ ਦੁਕਾਨਦਾਰ ਨੂੰ, ਸਾਨੂੰ ਨਹੀਂ ਉਹ ਕੰਮ ਕਰਨੇ ਆਉਂਦੇ। ਸਾਡੇ ਕੋਲ ਸਿੱਧੇ 18 ਰੇਟ ਚੱਲਦੇ ਨੇ ਬਸ।
ਵਾਹ ਜੀ।
ਆਹ ਦੇਖੋ, ਇਦਾਂ ਦੇ ਹੋਰ ਡਿਜ਼ਾਈਨ ਭਾਜੀ ਬਹੁਤ ਨੇ ਸਿਰਫ।
ਹਾਂ ਹਾਂ,
ਇਹ ਸਾਰੇ ਉਹੀ 995, 1095, 1195, ਬਸ ਸਾਰੇ ਮਿਕਸ ਰੇਟ ਨੇ ਜੀ।
ਬਿਲਕੁਲ ਬਿਲਕੁਲ।
ਆਹ ਦੇਖੋ, 1095 ਰੇਟ ਸੂਟ ਨੇ ਜੀ।
ਹਾਂ ਹਾਂ।
ਨਾਲ ਦੇਖੋ ਚੁੰਨੀਆਂ 2.5 ਮੀਟਰ ਔਰਗੈਂਜੇ ਦੀਆਂ ਆਉਣਗੀਆਂ।
ਇਹ 'ਚ ਭਾਜੀ ਕਿੰਨੇ ਟੋਟਲ ਕਿੰਨੇ ਕੁ ਡਿਜ਼ਾਈਨ ਹੋਣਗੇ?
ਭਾਜੀ ਇਸ ਰੇਟ ਵਿੱਚ ਮੇਰੇ ਕੋਲ 995 ਤੇ 1095 ਲੈ ਕੇ ਮੇਰੇ ਕੋਲ ਘੱਟੋ ਘੱਟ 160 70 ਡਿਜ਼ਾਈਨ ਹੋਣਗੇ ਭਾਜੀ। 160 70, ਇਕੱਲੇ 60 70 ਨਹੀਂ, ਮੇਰੇ ਕੋਲ 995 ਲੈ ਕੇ 1000 ਸਿਰਫ ਦੋ ਰੇਂਜਾਂ ਜੀ, ਜਿੰਨੀ ਮਰਜ਼ੀ ਵੈਰਾਈਟੀ ਲਓ ਵੀਰੇ।
ਕੀ ਬਾਤ ਹੈ ਜੀ। ਹਾਂ, ਵਾਹ ਜੀ ਵਾਹ।
ਇਸ ਤੋਂ ਬਾਅਦ ਦੇਖੋ ਪਿਓਰ ਹੈਵੀ ਔਰਗੈਂਜ਼ਾ।
ਹਾਂ, ਅੱਛਾ, ਜਿਹਨੂੰ ਆਪਾਂ ਕਹਿੰਦੇ ਆ ਵਿਆਹ ਵਾਲਾ ਸੂਟ ਨਾ।
ਆ ਲਓ ਭਾਜੀ, ਵਿਆਹ ਵਾਲਾ ਸੂਟ ਬੜੇ ਵਰੀਆਂ ਚ ਲੋਕੀ ਰੱਖਦੇ ਨੇ।
ਜੀ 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 ਜੀ।
ਇਹ ਸੂਟ ਭਾਜੀ ਬਾਜ਼ਾਰ 'ਚ ਵਿਕਦਾ 2295, 2395, 2495, ਨਾਲ ਚੁੰਨੀ ਆਂਦੀ ਪੂਰੀ ਭਾਰੀ ਹੈਵੀ।
ਬਿਲਕੁਲ। ਹਾਂ ਹਾਂ।
ਸਾਡੇ ਕੋਲ ਵੀ ਮਿਲਣਾ ਭਾਜੀ ਬਸ 2395 ਨਹੀਂ, 1195 ਵੀਰੇ, 1195 ਫਰੈਸ਼।
ਅੱਛਾ, ਇਹ 1195 ਦੇ ਦੇਣਾ ਹੁਣ।
ਨਾਲੇ ਦੇਖੋ ਜਿੰਨੇ ਮਰਜ਼ੀ ਸੂਟ ਲਓ, ਇੱਕ ਨਹੀਂ ਗੱਲ ਇੱਕ ਪੀਸ ਬਚਿਆ ਹੋਇਆ ਕਿਸੇ ਕੋਲ ਪਿਆ, ਉਹ ਕੰਮ ਨਹੀਂ।
ਜੀ ਜੀ ਜੀ।
ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਲਓ ਡਿਜ਼ਾਈਨ, ਸਿਰਫ ਸਿਰਫ 1195 ਰੇਂਜ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ।
ਕਿਆ ਬਾਤ ਹੈ।
ਬਸ ਆਉਣਾ ਕਿੱਥੇ ਹੈ?
ਜੀ ਜੀ ਜੀ।
ਮਾਣੇ ਦੀ ਹੱਟੀ ਤੇ ਆਉਣਾ ਜੀ।
ਅੱਛਾ, ਇਹ ਜਿੰਨੇ ਵੀ ਵਰਕ ਆ ਸਾਰੇ ਹੈਵੀ ਵਰਕ ਆਣਗੇ ਨਾ?
ਸਾਰੇ ਹਾਈ ਵਰਕ ਭਾਜੀ, ਇਸ ਤੋਂ ਹੈਵੀ ਲੈ, ਇਸ ਤੋਂ ਹੈਵੀ ਮਿਲ ਜਾਣਗੇ। ਆਹ ਲਓ, ਆਹ ਬਾਜ਼ਾਰ ਦੇ ਵਿੱਚ 2695, ਅਸੀਂ ਦੇਣਾ ਵਾ 1295 ਭਾਜੀ।
ਹਾਂ, ਬਿਲਕੁਲ ਜੀ। ਅੱਛਾ, ਨਾਲ ਆ ਬਾਜੂ ਵਰਕ ਆ ਗਿਆ ਨਾ ਜੀ।
ਬਾਜੂ ਵਰਕ ਭਾਜੀ, ਬਾਜੂ ਵਰਕ ਬਹੁਤ ਸੋਹਣੀ, ਚੁੰਨੀਆਂ ਨਾਲ ਭਾਰੀਆਂ। ਇਹ 1195, 1295 ਰੇਂਜ ਤੁਹਾਨੂੰ ਮਿਲਣਗੇ 8 ਤੋਂ 10 ਡਿਜ਼ਾਈਨ ਜੀ।
ਹਾਂ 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 ਹਾਂ। ਜੀ ਜੀ।
ਜਿੰਨੇ ਮਰਜ਼ੀ ਪੀਸ ਲੈ ਲਿਓ, ਜਿੰਨੇ ਮਰਜ਼ੀ ਮਾਲ ਲੈ ਲਓ ਜੀ। ਬਸ ਆਉਣਾ ਤੁਸੀਂ ਕਿੱਥੇ ਆ?
ਵਾਹ ਜੀ ਵਾਹ।
ਮਾਣੇ ਦੀ ਹੱਟੀ ਆਉਣਾ, ਆਉਣਾ ਮਾਛੀਵਾੜੇ ਜੀ। ਆਹ ਦੇਖੋ ਅਗਲਾ ਡਿਜ਼ਾਈਨ ਜੀ, ਫੁੱਲ ਹੈਵੀ ਔਰਗੈਂਜ਼ਾ।
ਜੀ ਜੀ ਜੀ। ਹਾਂ, ਬਿਲਕੁਲ।
ਇਹ ਤੁਹਾਨੂੰ ਔਰਗੈਂਜ਼ਾ ਵੀ ਮਿਲੂ, ਸ਼ਿਮਰ ਵੀ ਮਿਲੂ, ਡਿਜ਼ਾਈਨ ਤੁਹਾਨੂੰ ਸੇਮ ਮਿਲ ਜੂ, ਸਲਵਾਰ ਵਰਕ ਵੀ ਮਿਲ ਜੂਗਾ ਜੀ।
ਹਾਂ, ਬਿਲਕੁਲ ਜੀ।
ਨਾਲ ਚੁੰਨੀ ਪੂਰੀ ਹੈਵੀ ਆਊਗੀ। ਇਹ ਸੂਟ ਬਾਜ਼ਾਰ ਰੇਟ ਸੀਗਾ 2995, ਸਾਡੇ ਕੋਲ ਫਲੈਟ ਭਾਜੀ 15 1500 ਨੂੰ।
ਹਾਂ ਹਾਂ।
ਇਸ ਰੇਟ 1500 ਦੀ ਰੇਂਜ, ਸਾਡੇ ਕੋਲ 15 ਤੋਂ 20 ਡਿਜ਼ਾਈਨ ਨੇ ਵੀਰੇ।
ਜੀ ਜੀ।
ਜਿੰਨਾ ਮਰਜ਼ੀ ਮਾਲ ਲੈ ਲਓ, ਵਾਧੂ, ਜਿੰਨੇ ਮਰਜ਼ੀ ਵੀ ਸਕੋ ਜੀ। ਹਲੋ,
ਭਾਜੀ ਮੇਰੇ ਹਿਸਾਬ ਨਾਲ ਜੇ ਫਿਰ ਕਿਸੇ ਨੇ ਲੱਖ ਰੁਪਏ ਦਾ ਕੱਪੜਾ ਬਣਾਉਣਾ ਤਾਂ 30-40 ਹਜ਼ਾਰ ਚ ਬਣ ਜਾਣਾ।
ਬਿਲਕੁਲ ਬਿਲਕੁਲ, ਲੱਖ ਰੁਪਏ ਦਾ ਬਾਜ਼ਾਰ 'ਚ ਬਣਦਾ ਵਾ, ਸਾਡੇ ਕੋਲ 40,000 ਰੁਪਏ ਆਰਾਮ ਨਾਲ ਬਣ ਜਾਂਦਾ ਭਾਜੀ। ਇਦਾਂ ਦੇ ਹੋਰ ਹਜ਼ਾਰਾਂ ਡਿਜ਼ਾਈਨ ਲੈਣ ਲਈ ਪਰ ਜਲਦੀ ਜਲਦੀ ਆ ਜਾਓ ਮਾਣੇ ਦੀ ਹੱਟੀ ਤੇ ਜੀ।
ਜੀ ਜੀ।
ਇਹ ਹੋ ਗਿਆ ਸਰ ਡਾਰਕ ਰੰਗ। ਆਹ ਦੇਖੋ ਹੁਣ ਥੋੜਾ ਜਿਹਾ ਮੀਡੀਅਮ ਸਾਈਜ਼ ਵਾਸਤੇ ਦੇਖੋ ਜੀ।
ਬਿਲਕੁਲ
ਆਹ ਦੇਖੋ, ਜੇ ਆਪਾਂ ਕੁੜੀਆਂ ਵਾਸਤੇ ਬਹੂਆਂ ਸੂਟ ਵੇਚੇ ਨੇ ਤਾਂ ਮਾਤਾਵਾਂ ਵਾਸਤੇ ਵੀ ਸੂਟ ਰੱਖਣੇ ਆਪਾਂ।
ਬਿਲਕੁਲ। ਜੀ ਜੀ।
ਪੂਰਾ ਹੈਵੀ ਵਰਕ ਜੀ, ਬਹੁਤ ਸੋਹਣੀ ਚੁੰਨੀ, ਪੂਰਾ 5 metre all over pure shimmer ਕੱਪੜਾ ਜੀ।
ਹਾਂ ਹਾਂ, ਬਿਲਕੁਲ
ਆਲ ਓਵਰ ਮਤਲਬ ਆਲ ਓਵਰ, ਸ਼ਿਮਰ ਮਤਲਬ ਸ਼ਿਮਰ ਜੀ। ਚੁੰਨੀ ਹੈਵੀ ਮਤਲਬ ਚੁੰਨੀ ਪੂਰੀ ਹੈਵੀ।
ਬਿਲਕੁਲ ਜੀ।
ਬਾਜ਼ਾਰ ਦੇ ਰੇਟ 2795, ਸਾਡੇ ਕੋਲ ਸਿਰਫ ਸਿਰਫ 1350 ਰੁਪਏ ਭਾਜੀ।
ਮਤਲਬ ਹੈਰਾਨ ਕਰਨ ਵਾਲੇ ਰੇਟ ਹੋ ਗਏ ਨਾ ਇਹ ਤਾਂ ਜੀ।
ਬਿਲਕੁਲ ਭਾਜੀ, ਰੰਗ ਜਿੰਨੇ ਮਰਜ਼ੀ ਲਓ, ਇਹ 'ਚ ਰੰਗ ਫਿੱਕੇ ਵੀ ਹੈਗੇ ਨੇ, ਰੰਗ ਗੂੜੇ ਵੀ ਹੈਗੇ ਨੇ।
ਹਾਂ ਹੂੰ
ਆਹ ਦਿਖਾ ਦਿਓ ਮਾੜੇ ਧਿਆਨ ਨਾਲ ਜ਼ੂਮ ਕਰਾ ਕੇ ਜੀ। ਆਹ ਦੇਖੋ ਰੰਗ ਗੂੜੇ ਦੇਖੋ ਜੀ, ਗੂੜੇ ਰੰਗ। ਆਹ ਦਿਖਾਓ ਜੀ ਪ੍ਰੋਪਰ ਘੇਰਾ ਦਿਖਾਇਆ ਸੂਟ ਦਾ ਪ੍ਰੋਪਰ ਜੀ।
ਹਾਂ। ਮੈਂ ਭਾਜੀ ਇੱਕ ਚੀਜ਼ ਦੇਖ ਕੇ ਤੁਹਾਡੇ ਮਤਲਬ ਬਹੁਤ ਫੈਨ ਹੋ ਗਿਆ, ਜਿੰਨੇ ਵੀ ਵਰਕ ਨਾ ਸਾਰੇ ਸਫਾਈ ਵਾਲੇ ਆ।
ਭਾਜੀ ਵਰਕ ਵੀ ਪੂਰੇ ਸਫਾਈ ਵਾਲੇ, ਬਾਜੂ ਵਰਕ ਵੀ ਨਾਲ ਆਣਗੇ, ਪੂਰੇ ਫਰੰਟ ਜਾਲ ਆਣਗੇ, ਨਾਲ ਚੁੰਨੀਆਂ ਆਣਗੀਆਂ ਪੂਰੀ ਜਾਲ ਹੈਵੀ।
ਹਾਂ ਹਾਂ, ਬਿਲਕੁਲ ਜੀ।
ਇਹ ਬਾਜ਼ਾਰ ਦਾ ਰੇਟ ਸੂਟ ਦਾ 2600, 2700, 2800, ਸਾਡੇ ਕੋਲ ਸਿਰਫ ਸਿਰਫ 1350 ਰੁਪਏ ਭਾਜੀ।
ਜੀ ਜੀ। ਹਾਂ ਹਾਂ। 1350, ਮਤਲਬ ਆਪਾਂ ਆਪਾਂ ਮਤਲਬ 1500-1600 ਦੀ ਰੇਂਜ 'ਚ ਲੋਕਾਂ ਨੂੰ ਐ ਵਧੀਆ ਵਧੀਆ ਸੂਟ ਦੇਣੇ ਜਿਹੜੇ 2000 2500 ਤੋਂ ਉੱਤੇ ਥੱਲੇ ਨਹੀਂ ਮਿਲਦੇ।
ਰੰਗ ਜਿੰਨੇ ਮਰਜ਼ੀ। ਬਿਲਕੁਲ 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 ਭਾਜੀ। ਆਹ ਦੇਖੋ, ਤੁਹਾਨੂੰ ਹੁਣ ਥੋੜੇ ਅੱਗੇ ਆਓ, ਆ ਤੁਹਾਨੂੰ ਦਿਖਾਣੇ ਡਿਜ਼ਾਈਨ ਆਪਾਂ ਜੀ।
ਹਾਂ ਜੀ ਜੀ
ਆਹ ਦੇਖੋ, ਇਸ ਤੋਂ ਬਿਨਾਂ ਪ੍ਰੋਪਰ ਬ੍ਰਾਈਡਲ ਸੂਟ ਜੀ।
ਜੀ ਜੀ
ਇਹ ਵਾਲੇ ਸੂਟ ਬਾਜ਼ਾਰ 'ਚ ਵੀਰੇ ਕੋਈ ਨਹੀਂ ਘੱਟ ਰੇਟ ਦਿੰਦਾ, ਅਸੀਂ ਇਹ ਵੀ ਦਵਾਂਗੇ ਫਲੈਟ 50% ਆਫ ਤੇ ਜੀ।
ਹਾਂ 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 ਹਾਂ।
ਨਾ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਸ਼ਰਟ ਤੇ ਵੀਰੇ।
ਅੱਛਾ, ਇਹ ਕੰਟਰਾਸਟ ਆ ਗਿਆ ਨਾ ਨਾਲ ਭਾਜੀ।
ਆ ਦੇਖੋ ਚੁੰਨੀ ਦੇ ਕਿੱਡੀ ਪਿਆਰੀ ਚੀਜ਼ ਆ ਜੀ, ਤੇ ਕਿੰਨਾ ਪਿਆਰਾ ਸੂਟ ਆਊਗਾ ਜੀ, ਕਿੰਨੀ ਪਿਆਰੀ ਨਾਲ ਚੁੰਨੀ ਆ ਗਈ ਜੀ।
ਓ ਜੀ ਜੀ ਜੀ
ਚੁੰਨੀ ਓਨੀ ਬਾਟਮ ਵਰਕ, ਓਨੀ ਵਰਕ ਸਾਫ ਹੈਗਾ ਸਲਵਾਰ ਤੇ ਜੀ।
ਬਿਲਕੁਲ ਜੀ।
ਜਿੰਨੇ ਮਰਜ਼ੀ ਰੰਗ ਲਿਓ ਤੇ ਜਿੰਨੇ ਮਰਜ਼ੀ ਲਿਓ ਡਿਜ਼ਾਈਨ, ਇੱਥੇ ਸਿਰਫ ਡਿਜ਼ਾਈਨ ਦਿਖਾ ਰਹੇ 5-6 ਭਾਜੀ ਸਾਰੇ ਸਾਰੇ।
ਹਾਂ। ਅੱਛਾ, ਕਾ ਵੀ ਨੈਕ ਦਾ ਭਾਈ ਅੱਜਕੱਲ ਬਹੁਤ ਮਤਲਬ ਰਿਵਾਜ ਚੱਲਦਾ ਨਾ।
ਆ ਦੇਖੋ ਇਦਾਂ ਦੇ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਚੱਕਿਓ ਤੇ ਜਿੰਨੇ ਮਰਜ਼ੀ ਸੂਟ ਲੈ ਲਓ ਤੁਸੀਂ, ਵੱਧ ਤੋਂ ਵੱਧ ਤੁਹਾਨੂੰ ਡਿਜ਼ਾਈਨ ਮਿਲਣਗੇ।
ਜੀ ਜੀ ਹਾਂ
ਜਿਹੜੇ ਮਰਜ਼ੀ ਕੱਪੜੇ ਤੇ ਲੈ ਲਓ ਤੁਸੀਂ, ਸ਼ਿਮਰ ਤੇ ਲੈਣਾ ਸ਼ਿਮਰ ਤੇ ਲੈ ਲਓ, ਜਿੱਥੇ ਮਰਜ਼ੀ ਪਸੰਦ ਲੈ ਲਓ। ਇਹ ਸੂਟ ਬਾਜ਼ਾਰ 'ਚ ਵੀਰੇ ਜਿੰਨਾ ਮਰਜ਼ੀ ਵੇਖ, ਸਾਨੂੰ ਕੋਈ ਮਤਲਬ ਨਹੀਂ, ਅਸੀਂ ਤੁਹਾਨੂੰ ਦਵਾਂਗੇ ਅੱਧ ਰੇਟ ਤੇ ਜੀ।
ਜੀ ਜੀ ਹਾਂ ਹਾਂ।
ਇਹ ਦੇਖੋ, ਜੇ ਤੁਸੀਂ ਬਾਕੀ ਕੱਪੜਾ ਸ਼ਿਮਰ ਤੇ ਨਹੀਂ ਪਸੰਦ ਕਰਦੇ, ਚਾਕਲੇਟ ਲੈਣੀ ਹੈ, ਚਾਕਲੇਟ ਮਿਲ ਜੂਗਾ।
ਵਾਹ ਜੀ ਵਾਹ।
ਦੇਖੋ ਡਿਜ਼ਾਈਨ ਸੇਮ, ਸਾਡੀ ਆਪ ਦੀ ਮੈਨੂਫੈਕਚਰਿੰਗ ਹੈ ਵੀਰੇ, ਅਸੀਂ ਆਪ ਰੈਡੀ ਕਰਵਾਉਂਦੇ ਸੂਟ ਸਾਰੇ।
ਅੱਛਾ, ਕਪੜਾ ਦੂਜਾ, ਡਿਜ਼ਾਈਨ ਸੇਮ ਆ ਜਾਏਗਾ ਆਲਮੋਸਟ। ਜੀ ਜੀ ਕਿਆ ਬਾਤ ਹੈ ਜੀ।
ਦੇਖੋ ਆਹੀ ਡਿਜ਼ਾਈਨ ਨਾਲ ਸ਼ਿਮਰ ਦੇ ਪਿਆ ਵੀਰੇ, ਆਹੀ ਡਿਜ਼ਾਈਨ ਤੁਹਾਨੂੰ ਆਪਾਂ ਚਾਕਲੇਟ ਦੇ ਦੇ ਦਾਂਗੇ।
ਬਿਲਕੁਲ ਜੀ।
ਜਿਹੜੇ ਬੰਦੇ ਨੇ ਮੰਨ ਲਓ ਲਾਈਨਿੰਗ ਨਹੀਂ ਵੀ ਲਾਣੀ।
ਵਾਹ ਜੀ ਵਾਹ।
ਔਰ ਦੇਖੋ ਸੇਮ ਡਿਜ਼ਾਈਨ, ਸੇਮ ਬਾਜੂ ਵਰਕ, ਸੇਮ ਬਾਟਮ ਵਰਕ ਜੀ।
ਹਾਂ ਹਾਂ।
ਇਹ ਸੂਟ ਬਾਜ਼ਾਰ 'ਚ ਵੀਰੇ ਵੇਖੇ 2600 2700, ਕੋਈ ਮਤਲਬ ਨਹੀਂ, ਅਸੀਂ ਤੁਹਾਨੂੰ ਦਵਾਂ ਸਿਰਫ 1295 ਭਾਜੀ।
ਬਿਲਕੁਲ ਜੀ। ਮਤਲਬ 2500 3000 ਵਾਲੇ ਸੂਟ 1295 ਸਿਰਫ।
ਬਿਲਕੁਲ ਬਿਲਕੁਲ ਭਾਜੀ, ਬੁਟੀਕ ਵਾਲੇ ਸੇਮ ਪੀਸ ਆਣਗੇ ਇਦਾਂ ਦੇ, ਜਿੰਨੇ ਮਰਜ਼ੀ ਪੀਸ ਲਿਓ। ਇਸ ਤੋਂ ਬਿਨਾਂ ਦੇਖੋ ਪ੍ਰੋਪਰ ਹੈਵੀ ਬ੍ਰਾਈਡਲ ਸੂਟ ਜੀ।
ਜੀ ਜੀ
ਆ ਦੇਖੋ, ਆ ਦੇਖੋ ਜੀ, ਨੰਦਾ ਵਾਲੇ ਸੂਟ ਭਾਜੀ, ਨੰਦਾ ਵਾਲੇ।
ਹਾਂ ਹਾਂ। ਇਹ ਨੰਦਾ ਵਾਲੇ ਸੂਟ ਜਿਹਨੂੰ ਆਪਾਂ ਕਹਿ ਲੈਂਦੇ ਨਾ।
ਇਹ 'ਚ ਮੇਰੇ ਕੋਲ ਘੱਟੋ ਘੱਟ ਹੋਣਗੇ 40 ਤੋਂ 50 ਡਿਜ਼ਾਈਨ ਜੀ। ਇੱਕ ਤੋਂ ਇੱਕ ਭਾਰੇ ਤੋਂ ਭਾਰਾ ਹੈਗਾ, ਤੁਹਾਨੂੰ ਬੁਟੀਕ ਸਟਾਈਲ ਦਿਖਾਇਆ ਮੈਂ।
ਬਿਲਕੁਲ ਜੀ। ਹਾਂ।
ਆਹ ਦੇਖੋ, ਆਹ ਲਓ, ਬਹੁਤ ਸੋਹਣੀ ਹੈਵੀ ਚੁੰਨੀ ਆਊਗੀ।
ਓਏ ਹੋਏ ਹੋਏ।
ਆਹ ਦੇਖੋ, ਇਸ ਤੋਂ ਬਿਨਾਂ ਦੇਖੋ ਜੰਗਲ ਜੀ, ਆਹ ਲਓ, ਇਹ ਡਿਜ਼ਾਈਨ ਬੜਾ ਫੇਮਸ ਡਿਜ਼ਾਈਨ ਆ ਅੱਜ ਕੱਲ੍ਹ ਜੀ।
ਬਿਲਕੁਲ ਜੀ। ਹਾਂ ਹਾਂ। ਜਿਹਨੂੰ ਆਪਾਂ ਜੰਗਲ ਥੀਮ ਕਹਿ ਲੈਂਦੇ ਹਾਂ ਜੀ।
ਬਿਲਕੁਲ ਬਿਲਕੁਲ, ਜੰਗਲ ਥੀਮ ਜੀ। ਆਹ ਦੇਖੋ, ਇਹ ਆਹ ਲਓ, ਆਹ ਦੇਖੋ ਭਾਜੀ, ਇਹ ਬਾਜੂ, ਇਹ ਸਲਵਾਰ ਹੈ ਜੀ, ਪੂਰਾ ਜਾਲ ਕੱਢਿਆ ਵੀਰੇ, ਦੇਖੋ ਪ੍ਰੋਪਰ ਦਿਖਾ ਦਿਓ, ਸਾਰਾ ਹੈਂਡ ਵਰਕ ਆ ਜੀ।
ਜੀ ਜੀ ਜੀ। ਅੱਛਾ, ਇਹ ਆ ਗਈ ਬਾਜੂ ਵਰਕ ਆ ਗਈ। ਅੱਛਾ, ਕੀ ਬਾਤ ਹੈ ਜੀ।
ਨਾਲ ਚੁੰਨੀ ਵੀ ਆਊਗੀ 2.5 ਮੀਟਰ ਦੀ।
ਬਿਲਕੁਲ ਜੀ। ਹਾਂ ਹਾਂ।
ਇਹ 'ਚ ਤੁਹਾਨੂੰ ਰੰਗ ਮਿਲਣਗੇ 8 ਤੋਂ 10, ਜਿੰਨੇ ਮਰਜ਼ੀ ਪੀਸ ਲੈ ਲਓ ਭਾਜੀ, ਕੋਈ ਚੱਕਰ ਨਹੀਂ।
ਕੀ ਬਾਤ ਹੈ।
ਇਸ ਤੋਂ ਬਾਅਦ ਸ਼ੀਸ਼ਾ ਵਰਕ ਜੀ, ਆ ਲਓ, ਪ੍ਰੋਪਰ ਮਿਰਰ, ਮਿਰਰ ਕਵਾਂਗੇ ਤਾਂ ਮਿਰਰ ਹੋਊਗਾ, ਕੋਈ ਇਹ ਉਹ ਨਹੀਂ ਗੱਲ ਕਿ ਹਾਂਜੀ ਹਾਂਜੀ ਨਾ ਨਾ ਵੀਰੇ, ਲੋਕੀ ਕਾਗਜ਼ ਲਾ ਕੇ ਦੇ ਦਿੰਦੇ ਆ, ਕਾਪੀ ਬਣਾਉਂਦੇ ਸੀ, ਕਾਪੀ ਨਹੀਂ ਬਣਾਉਂਦੇ, ਓਰੀਜਨਲ ਪੀਸ ਮਿਲੂਗਾ, ਨਾਲ ਉਹਦੀ ਚੁੰਨੀ ਆਊਗੀ ਪੂਰੀ ਭਾਰੀ।
ਜੀ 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 ਜੀ। ਬਿਲਕੁਲ, ਮਤਲਬ ਕੋਈ ਇਹ ਨਹੀਂਗਾ ਵੀ ਸਿੱਪੀਆਂ ਜੀਆਂ ਲਾਤੀਆਂ ਜਾਂ ਕੁਛ। ਹਾਂ ਹਾਂ ਹਾਂ।
ਆਹ ਦੇਖੋ ਵੀਰੇ, ਇਹ ਗਲਾਸ ਵਰਕ ਤਾਂ ਹੈਗਾ ਹੀ ਹੈਗਾ, ਇਹਨਾਂ ਦਾ ਵੀ ਫਲੈਟ 50% ਆਫ ਆ ਭਾਜੀ।
ਕੀ ਬਾਤ ਹੈ, ਮਤਲਬ ਉੱਤੇ ਵੀ ਪੂਰੇ ਆ ਗਲਾਸ ਵਰਕ। ਵਾਹ ਜੀ ਵਾਹ।
ਆਹ ਦੇਖੋ, ਜਿਹੜੇ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਧੁੰਦਾਂ ਬਹੁਤ ਪੈਂਦੀ, ਠੰਡ ਬਹੁਤ ਆ।
ਹਾਂ।
ਆਹ ਦੇਖੋ, ਇਹ ਵਿਆਹ ਵਾਲੀ ਕੁੜੀ ਵਾਸਤੇ।
ਇਹ ਅੱਛਾ, ਇਹ ਵੈਲਵਟ ਚ ਆ ਗਿਆ ਨਾ ਜੀ।
ਬਿਲਕੁਲ ਵੀਰੇ, ਆਪਾਂ ਆਪ ਤਿਆਰ ਕਰਵਾਇਆ ਆਪਣੇ ਕਾਰੀਗਰਾਂ ਤੋਂ।
ਵਾਹ ਜੀ ਵਾਹ।
ਪ੍ਰੋਪਰ ਵੈਲਵਟ ਦਾ ਸੂਟ, ਪ੍ਰੋਪਰ ਹੈਵੀ ਹੈਂਡਵਰਕ ਦੇ ਨਾਲ ਜੀ, ਵਿਦ ਬਾਜੂ ਵਰਕ ਆ ਵੀਰੇ।
ਹਾਂ ਹਾਂ ਹਾਂ। ਬਿਲਕੁਲ ਜੀ।
ਬਹੁਤ ਸੋਹਣਾ ਸੂਟ ਹੈ, 5 ਮੀਟਰ ਪੂਰਾ ਆਲ ਓਵਰ ਕੱਪੜਾ ਆਊਗਾ ਜੀ, ਵੈਲਵਟ ਪੂਰੀ 5 ਮੀਟਰ, ਪੂਰਾ ਹੈਵੀ ਸੂਟ ਜੀ।
ਜੀ ਜੀ। ਹਾਂ।
ਇਦਾਂ ਦੇ ਹੋਰ ਹਜ਼ਾਰਾਂ ਡਿਜ਼ਾਈਨ ਲੈਣ ਲਈ ਪਰ ਤੁਸੀਂ ਆਉਣਾ ਕਿੱਥੇ ਆ? ਮਾਣੇ ਦੀ ਹੱਟੀ ਤੇ ਆਉਣਾ, ਮਾਛੀਵਾੜਾ ਸਾਹਿਬ ਆਉਣਾ ਜੀ। ਐਡਰੈਸ ਨੋਟ ਕਰ ਲਓ, ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ, ਮਾਣੇ ਦੀ ਹੱਟੀ, ਮਾਛੀਵਾੜਾ ਜੀ। ਮੋਬਾਈਲ ਨੰਬਰ ਨੋਟ ਕਰੋ 8146512700। ਸਤਿ ਸ਼੍ਰੀ ਅਕਾਲ ਜੀ।